ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ ਜਿਹੜੀ ਆ, ਇਹ ਆਉਣ ਲੱਗੀ ਆ ਪ੍ਰਿੰਟ ਸੂਟਾਂ ਦੇ ਉੱਤੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਤੁਸੀਂ ਡਿਮਾਂਡ ਕਰਨ ਡਏ ਹੋ। ਤੇ ਬਿਨਾਂ ਦੁਪੱਟੇ ਤੋਂ ਆਉਣੇ ਜੇ, ਰੇਟ ਆਉਣਾ ਜੇ 400 ਤੇ 45 ਰੁਪਏ। ਸਾਰੇ ਮਿਕਸ ਪ੍ਰਿੰਟ ਨੇ, ਇਹ ਚ ਰਿਓਨ ਵੀ ਆ, ਕਾਟਨ ਵੀ ਆ, ਸਰਪਲਸ ਵੀ ਆ ਤੇ ਐਕਸਪੋਰਟ ਵੀ ਆ। ਆਓ ਤੁਹਾਨੂੰ ਕਰਾਵਾਂ ਚੈੱਕ ਪਹਿਲਾ ਸੂਟ। ਤੇ ਇਹ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਕਾਟਨ ਦਾ ਪ੍ਰਿੰਟ। ਤੇ ਇਹ ਸਾਰੇ ਕਾਟਨ ਬੇਸ ਹੋਣਗੇ, ਕੋਈ ਮਿਕਸ ਸਿੰਥੈਟਿਕ ਨਹੀਂ ਹੋਊਗਾ ਇਹਦੇ ਵਿੱਚ। ਇਹ ਚ ਰਿਓਨ ਮਿਲ ਜੂਗੀ ਜੇ ਤੁਹਾਨੂੰ, ਸਰਪਲਸ ਮਿਲ ਜੂਗੀ ਜੇ, ਐਕਸਪੋਰਟ ਮਿਲ ਜੂਗੀ ਜੇ। ਇਹ ਹੈਗਾ ਜੇ ਸਰਪਲਸ ਕਾਟਨ ਦਾ ਪ੍ਰਿੰਟ, ਫੁੱਲ ਗਰੰਟੀ ਵਾਲਾ ਸੂਟ ਜੇ। ਕੋਈ ਇਹਨੂੰ ਲਾਈਨਿੰਗ ਦੀ ਲੋੜ ਨਹੀਂ ਜੇ, ਕੋਈ ਇਹਨੂੰ ਰੰਗ ਖਰਾਬ ਨਹੀਂ ਹੋਣ ਵਾਲਾ ਇਹਦਾ। ਤੇ ਮਸ਼ੀਨ ਵਾਸ਼ੇਬਲ ਜੇ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਧੋ ਸਕਦੇ ਜੇ। ਸ਼ਿਪਿੰਗ ਫ੍ਰੀ ਆਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਆਉਣਾ ਜੇ ਇਹਦਾ ਸਿਰਫ 400 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ ਸਿਰਫ 400 ਤੇ 45 ਰੁਪਈਆਂ ਦੇ ਵਿੱਚ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਆ ਗਿਆ ਜੇ ਬਲੂ ਪ੍ਰਿੰਟ, ਬਲੂ ਜੇ, ਕਿਤੇ ਬਲੈਕ ਨਾ ਸਮਝਿਓ ਇਹਨੂੰ, ਇਹ ਡਾਰਕ ਬਲੂ ਕਲਰ ਜੇ। ਤੇ ਰੇਟ ਇਹਦਾ ਜਿਹੜਾ ਆਉਣਾ ਵੀਡੀਓ 'ਚ ਬਲੈਕ ਆਉਂਦਾ ਹੋਊਗਾ, ਪਰ ਡਾਰਕ ਬਲੂ ਜੇ।
ਬਲੈਕ ਨਜ਼ਰ ਆਉਂਦਾ।
ਤੇ ਇਹ ਤੁਸੀਂ ਲੈ ਸਕਦੇ ਜੇ 400 ਤੇ 45 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਬਿਨਾਂ ਦੁਪੱਟਿਆਂ ਤੋਂ ਸੂਟ ਜੇ ਸਾਰੇ ਹੀ। ਤੇ ਇਹਨਾਂ ਦੀ ਕੱਟ ਜਿਹੜੀ ਆਉਣੀ ਜੇ, ਉਹ ਵੱਡੇ ਪਰ ਦੀ ਜੇ 3.5 ਮੀਟਰ ਦੀ। 3.5 ਮੀਟਰ ਵੱਡਾ ਪਰ ਜਿਹੜਾ ਜੇ 5 ਮੀਟਰ ਦੇ ਕਰੀਬ ਹੋ ਜਾਂਦਾ ਆ। ਤੇ ਇਸ ਤੋਂ ਬਾਅਦ ਆ ਗਿਆ ਜੇ ਸ਼ਾਨਦਾਰ ਪ੍ਰਿੰਟ ਰਿਓਨ ਦੇ ਵਿੱਚ। ਤੇ ਬਹੁਤ ਸੋਹਣੀ ਕੁਆਲਿਟੀ ਜੇ ਰਿਓਨ ਦੀ। ਤੇ ਇਹਦੇ ਤੁਸੀਂ ਫਰੋਕ, ਡਰੈਸ, ਕੋਟ ਸੈੱਟ ਜੋ ਮਰਜ਼ੀ ਬਣਾ ਸਕਦੇ ਜੇ। ਇਹਦੀ ਵੀ ਤੁਹਾਨੂੰ ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ 'ਚ। ਰੇਟ ਸਿਰਫ ਤੇ ਸਿਰਫ 400 ਤੇ 45 ਰੁਪਏ। ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰਿਓ, ਬਹੁਤ ਸੋਹਣਾ ਪ੍ਰਿੰਟ ਜੇ। ਇਹ ਤੁਹਾਨੂੰ ਮਿਲ ਜਾਣਾ ਜੇ ਸਰਪਲਸ ਦੇ ਵਿੱਚ, ਬਹੁਤ ਸੋਹਣੀ ਸਰਪਲਸ ਦੀ ਕਾਟਨ ਜੇ। ਤੇ ਇਹ ਤੁਸੀਂ ਇਹਦੀਆਂ ਸਟੈਂਪਾਂ ਵੀ ਬਕਾਇਦਾ ਵੇਖ ਸਕਦੇ ਜੇ, ਜਿਹਦੇ ਵਿੱਚ ਤੁਹਾਨੂੰ 100% ਐਕਸਪੋਰਟ ਕਾਟਨ ਕੁਆਲਿਟੀ ਜਿਹੜੀ ਆ ਲਿਖਿਆ ਮਿਲ ਜੂਗਾ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਇਸ ਸੂਟ ਦਾ 445 ਰੁਪਏ। ਮਾਰਕੀਟ 750 ਦੇ ਸੂਟ ਸੇਲ ਹੋਣ ਡੇ ਜੇ, ਆਪਣੇ ਕੋਲ ਤੁਹਾਨੂੰ ਮਿਲਣਾ ਜੇ 400 ਤੇ 45 ਰੁਪਈਆਂ ਦਾ ਸਿਰਫ, ਉਹ ਵੀ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਇਸ ਤੋਂ ਬਾਅਦ ਜਿਹੜਾ ਪ੍ਰਿੰਟ ਜੇ, ਇਹ ਵੀ ਪ੍ਰਿੰਟ ਤੁਹਾਨੂੰ ਮਿਲਣਾ ਜੇ ਐਕਸਪੋਰਟ ਦੇ ਵਿੱਚ, ਸਰਪਲਸ ਦੇ ਵਿੱਚ। ਇਹ ਵੀ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ, ਸਕਰੀਨਸ਼ਾਟ ਲੈ ਕੇ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜੋ। ਸੇਮ ਨੰਬਰ ਦੇ ਉੱਤੇ ਪੇਮੈਂਟ ਹੋਣੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਤੇ ਕੁਆਲਿਟੀ ਚੈੱਕ ਕਰ ਲਓ ਸੂਟ ਦੀ ਨੇੜਿਓਂ, ਬਹੁਤ ਸੋਹਣੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ। ਤੇ ਨਾ ਇਹ ਖਰਾਬ ਹੋਣਾ ਜੇ, ਨਾ ਇਹਨਾਂ ਦੇ ਰੰਗ ਜਾਣੇ ਜੇ। ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਆ। ਰੇਟ ਦਊਂਗਾ ਸਿਰਫ 445 ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਬਹੁਤ ਸੋਹਣਾ ਕਲਰ, ਜਿਹਦੇ ਵਿੱਚ ਬਹੁਤ ਸੋਹਣੇ ਲੈਮਨ ਪ੍ਰਿੰਟ ਬਣੇ ਆ। ਤੇ ਕਲਰ ਬਹੁਤ ਸੋਹਣਾ ਜੇ, ਟੋਨ ਬਹੁਤ ਸ਼ਾਨਦਾਰ ਆ।
ਇਹ 'ਚ ਥੋੜਾ ਡਾਰਕ ਆਉਣ ਡਿਆ, ਉਹ ਥੋੜਾ ਲਾਈਟ ਕਲਰ।
ਹਾਂ, ਜਿਹੜਾ ਦੱਸੀ ਜਾਇਆ ਕਰੋ ਇਧਰੋਂ ਤੁਸੀਂ ਵੀ ਅੱਜ ਬੈਕ ਐਂਡ ਤੇ ਜੇ।
ਹਾਂਜੀ।
ਤੇ ਇਹ ਵੀ ਬਹੁਤ ਸੋਹਣੀ ਕਾਟਨ ਜੇ, ਇਹ ਆਊਗਾ ਕੈਮਰਿਕ ਕਾਟਨ ਦਾ ਸੂਟ ਤੇ ਬਹੁਤ ਪਿਆਰਾ ਸੂਟ ਜੇ। ਇਹ ਵੀ ਬਿਨਾਂ ਲਾਈਨਿੰਗ ਤੋਂ ਬਣ ਜਾਂਦਾ ਜੇ, ਟਰਾਂਸਪੇਰੈਂਸੀ ਇਹਦੇ ਵਿੱਚ ਨਹੀਂ ਹੈਗੀ ਬਿਲਕੁਲ ਵੀ। ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ, ਰੇਟ ਆਉਣਾ ਜੇ 400 ਤੇ 45 ਰੁਪਏ ਸਿਰਫ। ਇਸ ਤੋਂ ਬਾਅਦ ਆ ਗਿਆ ਜੇ ਰੈੱਡ, ਤੇ ਇਹ ਤੁਹਾਨੂੰ ਮਿਲੂਗਾ ਜੇ ਐਕਸਪੋਰਟ ਕਾਟਨ ਦੇ ਵਿੱਚ।
ਇਹ ਵੀ ਸ਼ਾਨਦਾਰ ਸਟੱਫ ਜੇ, ਇਹ ਵੀ ਜਿੱਦਾਂ ਮਰਜ਼ੀ ਹੰਢਾਓ, ਖਰਾਬ ਨਹੀਂ ਹੋਣ ਵਾਲਾ। ਪਿਓਰ ਕਾਟਨ ਦਾ ਸੂਟ ਜੇ, ਜਿਹੜਾ ਤੁਹਾਨੂੰ ਮਿਲੂਗਾ ਸਰਪਲਸ ਕਾਟਨ ਦੇ ਵਿੱਚ। ਕਲਰ ਚੈੱਕ ਕਰੀ ਜਾਇਓ, ਸਾਰੇ ਤੁਹਾਨੂੰ ਅੱਜ ਸ਼ਾਨਦਾਰ ਮਿਲਣੇ ਆ ਤੇ ਰੇਟ ਸਿਰਫ ਤੇ ਸਿਰਫ 400 ਤੇ 45 ਰੁਪਏ। ਪ੍ਰਿੰਟ ਵੇਖੋ ਪਹਿਲਾਂ ਤਾਂ ਸੂਟਾਂ ਦੇ, ਫਿਰ ਇਹਨਾਂ ਦੀ ਕੁਆਲਿਟੀ ਚੈੱਕ ਕਰਿਓ ਤੇ ਇਹ ਸੂਟ ਤੁਸੀਂ ਮੰਗਾ ਕੇ ਆਪਣੇ ਹੱਥਾਂ ਦੇ ਵਿੱਚ ਲੈ ਕੇ ਤੇ ਕੁਆਲਿਟੀ ਚੈੱਕ ਕਰ ਸਕਦੇ ਜੇ। ਤੁਸੀਂ ਇੱਥੇ ਆਣ ਕੇ ਮੇਰੇ ਕੋਲ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਜੇ, ਸਿਰਫ 445 ਰੁਪਈਆਂ ਦੇ ਨਾਲ। ਤੇ ਆਹ ਸ਼ਾਨਦਾਰ ਜਿਹਾ ਪ੍ਰਿੰਟ ਆ ਗਿਆ ਜੇ ਰਿਓਨ ਦੇ ਵਿੱਚ, ਬਹੁਤ ਸੋਹਣੀ ਕੁਆਲਿਟੀ ਜੇ ਇਹਦੀ। ਇਹਦਾ ਫੈਬਰਿਕ ਹੈਗਾ ਜੇ ਰਿਓਨ ਕਾਟਨ ਦਾ ਤੇ ਕੁਆਲਿਟੀ ਬਹੁਤ ਵਧੀਆ ਜੇ, A1 quality ਜੇ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੌਫਟ ਆ, ਪੂਰੇ ਐਨ ਠੰਡੇ ਠੰਡੇ Cool Cool ਸੂਟ ਨੇ। ਰੇਟ ਉਸ ਤੋਂ ਵੀ ਕੂਲ ਜੇ, 445 ਰੁਪਈਆਂ ਦੇ ਵਿੱਚ ਸਿਰਫ। ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਆ ਗਿਆ ਜੇ ਕੈਮਰਿਕ ਦਾ। ਇਹ ਬਹੁਤ ਸਾਰੇ ਸੂਟ ਜਿਹੜੇ ਸੀਗੇ ਦੁਪੱਟੇ ਦੇ ਨਾਲ ਸੇਲ ਹੋਏ ਸੀ, ਇਹ ਸੂਟ ਆਪਣੇ ਕੋਲ ਬਿਨਾਂ ਦੁਪੱਟਿਆਂ ਤੋਂ ਵੀ ਮਿਲ ਜੂਗਾ ਤੁਹਾਨੂੰ। ਰੇਟ ਸਿਰਫ ਇਹਦਾ ਆਉਣਾ ਜੇ 400 ਤੇ 45 ਰੁਪਏ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਜਿਹੜਾ ਹੈਗਾ, ਇਹ ਵੀ ਬਹੁਤ ਸਾਰਾ ਦੁਪੱਟਿਆਂ ਦੇ ਨਾਲ ਹੀ ਸੇਲ ਹੋਇਆ ਸੀ। ਇਹ ਆਪਣੇ ਕੋਲ ਰੀਸਟਾਕ ਹੋਇਆ ਜੇ, ਜਿਹਦੇ ਵਿੱਚ ਤੁਹਾਨੂੰ ਮਿਲਣਾ ਜੇ ਬਹੁਤ ਸ਼ਾਨਦਾਰ ਲਾਈਟ ਲੈਮਨ ਜਿਹਾ ਪ੍ਰਿੰਟ ਤੇ ਉੱਪਰ ਇਹਦੇ ਬਹੁਤ ਸੋਹਣੇ ਜਿਹੜੇ ਜੇ ਡਿਜ਼ਾਈਨ ਪ੍ਰਿੰਟ ਬਣੇ ਆ। ਰੇਟ ਇਹਦਾ ਵੀ ਆਉਣਾ ਜੇ ਸਿਰਫ ਤੇ ਸਿਰਫ 445 ਰੁਪਏ। ਤੇ ਅੱਗੇ ਆ ਗਿਆ ਜੇ ਵਾਈਟ ਦੇ ਵਿੱਚ, ਇਹ ਵੀ ਤੁਹਾਨੂੰ ਮਿਲੂਗਾ ਜੇ ਸਰਪਲਸ ਦਾ ਪ੍ਰਿੰਟ ਤੇ ਬਹੁਤ ਸੋਹਣੀਆਂ ਇਹਦੇ ਵਿੱਚ ਬਲੂ ਤੇ ਰੈੱਡ ਦਾ ਕੰਬੀਨੇਸ਼ਨ ਜੇ ਬਹੁਤ ਟੌਪ ਦਾ। ਤੇ ਇਹ ਵੀ ਤੁਸੀਂ ਕੁਆਲਿਟੀ ਜਿਹੜੀ ਜੇ ਸੂਟ ਦੀ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸ਼ਾਨਦਾਰ ਜੇ। ਆ ਲਓ ਜੀ, ਇਹਦੇ ਵਿੱਚ ਵੀ ਟਰਾਂਸਪੇਰੈਂਸੀ ਕੋਈ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਵੀ ਸਟਿਚ ਹੋ ਜਾਊਗਾ ਜੇ। ਵਾਈਟ ਬੇਸ ਸੂਟ ਆ। ਰੇਟ ਇਹਦਾ ਜਿਹੜਾ ਆਉਣਾ ਜੇ, ਉਹ ਵੀ ਸੇਮ ਆਉਣਾ ਜੇ 400 ਤੇ 45 ਰੁਪਏ। ਆ ਪ੍ਰਿੰਟ ਫੇਰ ਇੱਕ ਵਾਰੀ ਆ ਗਿਆ ਜੇ ਰਿਓਨ ਦੇ ਵਿੱਚ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਅਵੇਲੇਬਲ ਹੈ, ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਇੱਕ ਆਹ ਸ਼ਾਨਦਾਰ ਜਿਹਾ ਪ੍ਰਿੰਟ ਆ ਗਿਆ ਜੇ ਸਰਪਲਸ ਦਾ। ਹੁਣ ਤੱਕ ਦੇ ਆਪਾਂ ਜਿੰਨੇ ਵੀ ਪ੍ਰਿੰਟ ਕਾਟਨ ਸੂਟ ਜਿੰਨਾ ਵੀ ਆਪਾਂ ਸੇਲ ਕੀਤਾ ਆ, ਸਭ ਤੋਂ ਵੱਧ ਪ੍ਰਿੰਟ ਆਪਾਂ ਆਹ ਵਾਲਾ ਸੇਲ ਕੀਤਾ, ਦੁਪੱਟੇ ਨਾਲ ਵੀ, ਬਿਨਾਂ ਦੁਪੱਟਿਆਂ ਤੋਂ ਵੀ, ਮੈਚਿੰਗ ਨਾਲ ਵੀ। ਤੇ ਇਹ ਇਸ ਵਾਰੀ ਆਲ ਓਵਰ ਦੇ ਵਿੱਚ ਜੇ, ਤੇ ਇਹ ਸਭ ਤੋਂ ਵੱਧ ਪ੍ਰਿੰਟ ਜਿਹੜਾ ਜੇ ਡਿਮਾਂਡ 'ਚ ਰਿਹਾ ਹੈਗਾ ਤੇ ਸਭ ਤੋਂ ਵੱਧ ਪ੍ਰਿੰਟ ਸੇਲ ਵੀ ਇਹੀ ਹੋਇਆ ਜੀ। ਤੇ ਆਹ ਸੋਹਣਾ ਜਿਹਾ ਪ੍ਰਿੰਟ ਆ ਗਿਆ ਜੇ ਸਰਪਲਸ ਦੇ ਵਿੱਚ, ਕਾਟਨ ਸਰਪਲਸ ਦੀ ਦੇ ਨਾਲ ਮਿਲੂਗਾ ਜੇ। ਪ੍ਰਿੰਟ ਬਹੁਤ ਸ਼ਾਨਦਾਰ ਜੇ। ਕੱਟ ਤੁਹਾਨੂੰ ਮਿਲਣੀ ਆ ਵੱਡੇ ਬਰ ਦੇ ਵਿੱਚ 3.5 ਮੀਟਰ ਦੀ।
ਇਹਦੇ ਵਿੱਚ ਲਾਈਟ ਥੋੜਾ ਆਉਣ ਡਿਆ, ਉਤਰਾ ਹੈ।
ਹਾਂ, ਡਾਰਕ ਜੇ, ਵੀਡੀਓ 'ਚ ਥੋੜਾ ਲਾਈਟ ਆਉਣ ਡਿਆ ਆ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ। ਰੇਟ ਆਉਣਾ ਜੇ ਸਿਰਫ ਇਹਦਾ 400 ਤੇ 45 ਰੁਪਏ। ਤੇ ਇੱਕ ਆ ਵੀ ਬੜੀ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਆਉਣਾ ਜੇ ਕੈਮਰਿਕ ਕਾਟਨ ਦੇ ਵਿੱਚ। ਇਹਦੀ ਵੀ ਕੁਆਲਿਟੀ ਤੁਸੀਂ ਚੈੱਕ ਕਰਿਓ, ਚਾਹੇ ਤੁਸੀਂ ਇੱਥੇ ਆਣ ਕੇ ਚੈੱਕ ਕਰ ਲਿਓ, ਚਾਹੇ ਮੰਗਾ ਕੇ। ਬਹੁਤ ਟੌਪ ਦੀ ਕੁਆਲਿਟੀ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ 400 ਤੇ 45 ਰੁਪਈਆਂ ਦੇ ਵਿੱਚ।
ਤੇ ਇੱਕ ਆਹ ਵੀ ਸ਼ਾਨਦਾਰ ਜਿਹਾ ਪ੍ਰਿੰਟ ਜਿਹੜਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਕੈਮਰਿਕ ਕਾਟਨ ਦੇ ਉੱਤੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਤੇ ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਹਦਾ ਵੀ 400 ਤੇ 45 ਰੁਪਏ। ਤੇ ਆ ਵੀ ਕੈਮਰਿਕ ਕਾਟਨ ਦੇ ਉੱਤੇ ਜੇ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ। ਸ਼ਿਪਿੰਗ ਇਹਦੇ ਵਿੱਚ ਵੀ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਇਹਦੀ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ ਬਿਨਾਂ ਦੁਪੱਟੇ ਤੋਂ ਜੇ। ਤੇ ਆ ਵੀ ਇੱਕ ਸ਼ਾਨਦਾਰ ਜਿਹਾ ਪ੍ਰਿੰਟ ਤੁਸੀਂ ਆਨਲਾਈਨ ਤੇ ਆਫਲਾਈਨ ਲੈ ਸਕਦੇ ਜੇ ਸਾਡੇ ਕੋਲ। ਇਹ ਵੀ ਕਾਟਨ ਦੇ ਉੱਤੇ ਜੇ ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮਿਲੂਗਾ ਸ਼ਾਨਦਾਰ ਜਿਹਾ ਡਿਜੀਟਲ ਪ੍ਰਿੰਟ ਤੇ ਸ਼ਾਨਦਾਰ ਜਿਹਾ ਸੂਟ 3.5 ਮੀਟਰ ਦੀ ਕੱਟ ਵੱਡੇ ਪਰ ਦੇ ਵਿੱਚ। ਤੇ ਆਹ ਲਓ ਜੀ, ਆਹ ਇੱਕ ਵਾਰੀ ਫੇਰ ਹੋ ਗਿਆ ਰੀਸਟਾਕ। ਤੇ ਇਸ ਤੋਂ ਬਾਅਦ ਆਹ ਵਾਲਾ ਸੂਟ ਜਿਹੜਾ ਜੇ, ਇਹ ਵੀ ਆ ਮਸਾਂ ਹੀ ਰੀਸਟਾਕ ਹੋਇਆ ਜੇ, ਕਿਉਂਕਿ ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਸੀ। ਤੇ ਇਹ ਵੀ ਆਉਂਦਾ ਜੇ ਐਕਸਪੋਰਟ ਕੁਆਲਿਟੀ ਦੇ ਵਿੱਚ, ਸਰਪਲਸ ਦੇ ਵਿੱਚ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ, ਰੇਟ 445 ਰੁਪਈਆਂ ਦੇ ਨਾਲ ਬਿਨਾਂ ਦੁਪੱਟੇ ਤੋਂ। ਤੇ ਇੱਕ ਆਹ ਸੂਟ ਨੇ, ਇਹ ਵੀ ਤੁਹਾਨੂੰ ਮਿਲ ਜਾਣਗੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ 400 ਤੇ 45 ਰੁਪਈਆਂ ਦੇ ਵਿੱਚ। ਇਹ ਵੀ ਦੁਪੱਟੇ ਨਾਲ ਤੇ ਬਿਨਾਂ ਦੁਪੱਟੇ ਦੇ ਬਹੁਤ ਜ਼ਿਆਦਾ ਸੂਟ ਸੇਲ ਹੋਏ ਆ, ਜਿਹਦੇ ਵਿੱਚ ਮੈਚਿੰਗ ਦੇ ਵਿੱਚ ਵੀ ਆਏ ਸੀ, ਪਰ ਆਪਣੇ ਕੋਲੇ ਹੈਗਾ ਜੇ ਆਲ ਓਵਰ ਤੇ ਇਹ ਤੁਹਾਨੂੰ ਮਿਲੂਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ ਪੂਰੇ ਆਲ ਓਵਰ ਹੀ ਇੰਡੀਆ ਦੇ ਵਿੱਚ। ਤੇ ਇਹ ਸਾਡੇ ਕੋਲ ਸੀਗਾ ਛੋਟਾ ਜਿਹਾ ਸਟਾਕ ਸੋਹਣੇ ਸੋਹਣੇ ਸੂਟਾਂ ਦਾ, ਸਾਰੇ ਜਿਹੜੇ ਆਪਾਂ ਤੁਹਾਡੇ ਸਾਹਮਣੇ ਖੋਲ੍ਹਤੇ ਆ। ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਜਿਹੜਾ ਜੇ ਲੈ ਸਕਦੇ ਜੇ, ਸਿੰਗਲ ਵੀ ਬੁੱਕ ਕਰ ਸਕਦੇ ਜੇ, ਦੋ ਕਰਨੇ ਆ ਦੋ, ਤਿੰਨ, ਚਾਰ, ਜਿੰਨੇ ਵੀ। ਤੇ ਖੁੱਲ੍ਹੀਆਂ ਆਫਰਾਂ ਨੇ। ਬਾਕੀ ਹੋਰ ਵੀ ਪ੍ਰਿੰਟ ਸੂਟ ਜਿਹੜੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਮਿਲਣਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਦੁਪੱਟਿਆਂ ਵਾਲੇ ਸੂਟ ਜਿਹੜੇ ਜੇ, ਉਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਆਪਣੇ ਕੋਲ ਆ ਗਏ ਆ, ਉਹਨਾਂ ਦੀਆਂ ਵੀਡੀਓ ਅੱਗੇ ਤੁਹਾਨੂੰ ਆਪਾਂ ਦੇਵਾਂਗੇ। ਤੇ ਇਹ ਇੱਥੇ ਹੀ ਕਰਦੇ ਆ ਵੀਡੀਓ ਸਮਾਪਤੀ। ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਸਟਾਕ ਦੇ ਨਾਲ। ਮੈਨੂੰ ਵੀ ਸਾਹ ਚੜ੍ਹ ਗਿਆ ਹੁਣ।
ਬਹੁਤ ਚਿਰ ਪਿੱਛੋਂ ਲਾਈਵ।
ਲੰਮੇ ਟਾਈਮ ਬਾਅਦ ਅੱਜ ਮੈਂ ਸਾਹਮਣੇ ਕੈਮਰੇ ਤੇ ਆਣ ਕੇ ਬੋਲਣ ਡਿਆ, ਸਾਹ ਚੜ੍ਹ ਗਿਆ ਮੈਨੂੰ ਵੀ। ਤੇ ਚਲੋ, ਇਹ ਵੀਡੀਓ ਆਪਾਂ ਇੱਥੇ ਕਰਦੇ ਆਂ ਐਂਡ। ਫਿਰ ਮਿਲਦੇ ਆਂ ਨਵੀਂ ਵੀਡੀਓ ਦੇ ਨਾਲ, ਨਵੇਂ ਸਟਾਕ ਦੇ ਨਾਲ। ਤੇ ਇੱਥੇ ਆਪਾਂ ਤੁਹਾਨੂੰ ਪਾਉਂਦੇ ਆਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।